ਹਰਿਆਣਾ ਸਰਕਾਰ ਵੱਲੋਂ ਕਰਨਾਲ 'ਚ ਪੈਂਦੇ ਪਿੰਡ ਅਮੂਪੁਰ ਦੇ 4 ਸਿੱਖ ਪਰਿਵਾਰਾਂ ਦੇ ਘਰ ਢਾਹ ਦਿੱਤੇ ਗਏ ਸਨ, ਜਿਸ ਕਾਰਨ ਇਹਨਾਂ ਉਜਾੜੇ ਪਰਿਵਾਰਾਂ ਨੂੰ ਮਜਬੂਰਨ ਖੁੱਲ੍ਹੇ ਅਸਮਾਨ ਥੱਲੇ ਰਹਿਣਾ ਪੈ ਰਿਹਾ ਹੈ। ਇਸ ਸਬੰਧ ਵਿੱਚ ਸਿੱਖ ਜਥੇਬੰਦੀਆਂ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਮੰਗ ਪੱਤਰ ਵੀ ਸੌਂਪਿਆ, ਜਿਸ ਵਿੱਚ ਉਹਨਾਂ ਮੁੱਖ ਮੰਤਰੀ ਤੋਂ ਮੰਗ ਕੀਤੀ ਕਿ ਪ੍ਰਸ਼ਾਸਨ ਵੱਲੋਂ ਉਜਾੜੇ ਗਏ ਸਿੱਖ ਪਰਿਵਾਰਾਂ ਦੇ ਘਰ ਮੁੜ ਵਸਾਏ ਜਾਣ।
ਮੈਂ ਕਹਿਣਾ ਚਾਹੁੰਦਾ ਕਿ ਬਹੁਤ ਹੀ ਮੰਦਭਾਗੀ ਗੱਲ ਆ। ਜਿੱਥੋਂ ਤੱਕ ਪਰਿਵਾਰ ਦੀ ਸਹਾਇਤਾ ਦੀ ਗੱਲ ਆ, ਉਹ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਨਾਲ 2-4 ਦਿਨਾਂ 'ਚ ਗੱਲਬਾਤ ਕਰਕੇ ਇਹ ਜਿਹੜੀ ਜਗ੍ਹਾ ਹੈ, ਇਹ ਸਰਕਾਰ ਦੇ ਕੋਲੋਂ ਇਹਨਾਂ ਦੇ ਘਰ ਪਾਉਣ ਵਾਸਤੇ ਜਿਹੜੀ ਆ ਸਰਕਾਰ ਤੋਂ ਹੀ ਲਈ ਜਾਵੇਗੀ। ਜੋ ਜੇਕਰ ਸਰਕਾਰ ਇਹਨਾਂ ਪਰਿਵਾਰਾਂ ਨੂੰ ਸਾਡੇ ਹਰਿਆਣਾ ਕਮੇਟੀ ਦੇ ਕਹਿਣ ਤੇ ਜਗ੍ਹਾ ਦੇ ਦੇਵੇ, ਠੀਕ ਆ, ਨਹੀਂ ਤੇ ਜੋ ਵੀ ਇਹਦੀ ਸਰਕਾਰੀ ਕੀਮਤ ਬਣਦੀ ਆ, ਉਹ ਖੁਦ ਹਰਿਆਣਾ ਕਮੇਟੀ ਭਰ ਕੇ ਇਹਨਾਂ ਨੂੰ ਘਰ ਜਿਹੜੇ ਆ ਉਹ ਬਣਾਉਣ ਵਾਸਤੇ ਜਿਹੜੀ ਆ ਜਗ੍ਹਾ ਲੈ ਕੇ ਦੇਵੇਗੀ ਔਰ ਇਹ ਪਰਿਵਾਰ ਦੇ ਨਾਲ ਹਰ ਤਰ੍ਹਾਂ ਘਰ ਬਣਾਉਣ ਵਿੱਚ ਵੀ ਮਦਦ ਕਰੇਗੀ। ਔਰ ਇਹਨਾਂ ਨਾਲ ਰਸਤ ਬਸਤ ਦੀ ਪਹਿਲਾਂ ਵੀ ਸਾਡੀਆਂ ਜਿਹੜੀਆਂ ਨੇ ਆਪਣਾ ਸਟਾਫ ਜਿਹੜਾ ਹੈਗਾ ਰਸਤ ਬਸਤ ਲੈ ਕੇ ਪਹੁੰਚਿਆ ਤੇ ਫਿਰ ਵੀ ਜਿਹੜਾ ਇਹਨਾਂ ਪਰਿਵਾਰਾਂ ਦੇ ਨਾਲ ਅਸੀਂ ਖੜੇ ਆ। ਜਿੱਥੋਂ ਤੱਕ ਤਾਂ ਮਦਦ ਦੀ ਗੱਲ ਆ, ਜਿੱਥੋਂ ਤੱਕ ਇਨਸਾਫ ਦੀ ਗੱਲ ਆ, ਜਦੋਂ ਹੋਰ 90 ਕਿੱਲੇ ਇਸ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਚਰਾਂਦ ਦੇ ਆ, 90 ਕਿੱਲਿਆਂ ਚੋਂ ਇਸ ਕਿੱਲੇ ਦੇ ਉੱਤੇ ਹੀ ਕਾਰਵਾਈ ਕਿਉਂ ਹੋਈ ਹੈ? ਇਹ ਨਾਲਾਂ ਤੇ ਜਿੱਥੇ ਇਹਨਾਂ ਦੇ ਘਰ ਸੀ ਉੱਥੇ ਹੀ ਕਾਰਵਾਈ ਕਿਉਂ ਕੀਤੀ ਗਈ ਹੈ? ਇਹ ਸਾਰੀ ਖੁੰਦਕਬਾਜ਼ੀ ਤੇ ਰੰਜਿਸ਼ਬਾਜ਼ੀ ਜਿਹੜੀ ਆ ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਆ। ਜਿਹੜਾ ਪ੍ਰਸ਼ਾਸਨ ਆ, ਚਾਹੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਜਿਹੜਾ ਇੱਥੇ ਜੇਸੀਬੀ ਵਗੈਰਾ ਲੈ ਕੇ ਪਹੁੰਚੇ ਆ।